Lokchetnatv ਤੇ ਇੱਕ ਵਾਰ ਫੇਰ ਤੁਹਾਡਾ ਸਾਰਿਆਂ ਦਾ ਹਾਰਦਿਕ ਸਵਾਗਤ। ਮੈਂ ਤੁਹਾਡੇ ਨਾਲ ਤੁਹਾਡਾ ਆਪਣਾ ਸ਼ਮਸ਼ੇਰ ਪੁਰਖਾਲਵੀ। ਜਿਵੇਂ ਕਿਸੇ ਸ਼ਾਇਰ ਨੇ ਬਹੁਤ ਖੂਬ ਲਿਖਿਆ ਹੈ, ਕਹਿੰਦਾ, ਤੇਰੇ ਬੋਲ ਕਬੋਲ ਹੀ ਬਣ ਗਏ ਮੇਰੀ ਜ਼ਿੰਦਗੀ ਦੇ, ਤੇਰੇ ਬੋਲ ਕਬੋਲ ਹੀ ਬਣ ਗਏ ਮੇਰੀ ਜ਼ਿੰਦਗੀ ਦੇ, ਨਫ਼ਰਤ ਮੌਤ ਹੀ ਬਣ ਗਈ ਮੇਰੀ ਜ਼ਿੰਦਗੀ ਦੇ। ਤੂੰ ਕਰ ਵੋਟਾਂ ਦੀ ਖੇਤੀ, ਤੂੰ ਕਰ ਵੋਟਾਂ ਦੀ ਖੇਤੀ, ਖੁਰਪੀ ਲੈ ਸ਼ਬਦਾਂ ਦੀ, ਖੁਰਪੀ ਲੈ ਸ਼ਬਦਾਂ ਦੀ, ਮੇਰੇ ਸੁਪਨੇ ਕਬਰ ਸਮਾ ਗਏ ਮੇਰੀ ਜ਼ਿੰਦਗੀ ਦੇ, ਮੇਰੇ ਸੁਪਨੇ ਕਬਰ ਸਮਾ ਗਏ ਮੇਰੀ ਜ਼ਿੰਦਗੀ ਦੇ। ਇਹ ਗੱਲ ਬਿਲਕੁਲ ਪੰਜਾਬ ਸਰਕਾਰ ਦੇ ਉੱਤੇ ਵਾਜਬ ਹੈ, ਢੁਕਦੀ ਹੈ, ਕਿਉਂਕਿ ਇੱਕ ਪਾਸੇ ਸਰਦਾਰ ਭਗਵੰਤ ਮਾਨ ਸਾਹਿਬ ਜਿਹੜੇ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਹੈ, ਪੰਜਾਬ ਦੇ ਲੋਕਾਂ ਨੇ ਬਹੁਤ ਸਾਰੀਆਂ ਆਸਾਂ ਉਮੀਦਾਂ ਦੇ ਨਾਲ 2022 ਦੇ ਵਿੱਚ ਇਹਨਾਂ ਨੂੰ ਭਾਰੀ ਫਤਵਾ ਦੇ ਕੇ ਪੰਜਾਬ ਦੀ ਵਾਗਡੋਰ ਸੰਭਾਲੀ ਸੀ। ਪਰ ਜਦੋਂ ਵੀ ਸੀਐਮ ਸਾਹਿਬ ਲੋਕਾਂ ਨੂੰ ਸੰਬੋਧਨ ਕਰਦੇ ਆ, ਪੰਜਾਬੀਆਂ ਦੇ ਮੁਖਾਤਬ ਹੁੰਦੇ ਆ, ਹਮੇਸ਼ਾ ਉਹ ਜਿਹੜੀ ਜਾਂ ਤਾਂ ਬਾਦਲ ਸਾਹਿਬ ਦਾ ਉਹਨਾਂ ਕੋਲੇ ਏਜੰਡਾ ਹੁੰਦਾ ਕਿ ਬਾਦਲ ਸਾਹਿਬ ਨੇ ਇਹ ਕਰਤਾ, ਬਾਦਲ ਸਾਹਿਬ ਨੇ ਇਹ ਕਰਤਾ, ਬਾਦਲ ਸਾਹਿਬ ਦੀ ਮਿਸਿਜ ਨੇ ਇਹ ਕਰਤਾ, ਫਲਾਣੇ ਨੇ ਇਹ ਕਰਤਾ, ਮਜੀਠੀਆ ਨੇ ਇਹ ਕਰਤਾ, ਸ਼੍ਰੋਮਣੀ ਅਕਾਲੀ ਦਲ ਨੇ ਇਹ ਕੀਤਾ। ਪਰ ਇਹਨਾਂ ਸਾਰੀਆਂ ਗੱਲਾਂ ਦੇ ਵਿੱਚੋਂ ਪੰਜਾਬੀਆਂ ਦੇ ਪੱਲੇ ਕੀ ਪੈਂਦਾ? ਜਿੰਨਾ ਵੀ ਭਾਸ਼ਣ ਜਿਹੜੇ ਮਾਨਯੋਗ ਮੁੱਖ ਮੰਤਰੀ ਸਾਹਿਬ ਆਪਣੇ ਭਾਸ਼ਣ ਦੇ ਦੌਰਾਨ ਜਿੰਨੇ ਵੀ ਸ਼ਬਦ ਕਹਿੰਦੇ ਆ ਜਾਂ ਜਿੰਨੀਆਂ ਵੀ ਗੱਲਾਂ ਕਹਿੰਦੇ ਆ, ਉਹ ਸਾਰੀ ਸਪੀਚ ਦੇ ਵਿੱਚੋਂ ਜੇ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਨਾਮ ਹਟਾ ਦਿੱਤਾ ਜਾਵੇ ਤਾਂ ਉਹਦੇ ਪਿੱਛੇ ਬਚੇਗਾ ਕੀ? ਕੱਖ ਵੀ ਨਹੀਂ। ਸੋ ਮੇਰੇ ਕਹਿਣ ਦਾ ਮਕਸਦ ਇਹ ਹੈ ਕਿ ਪੰਜਾਬੀਆਂ ਦੇ ਪੱਲੇ ਕੱਖ ਵੀ ਨਹੀਂ ਪਿਆ। ਸੋ ਇਹ ਜਿਹੜਾ ਬੜਾ ਔਖਾ ਪ੍ਰਚਲਨ ਹੈ, ਬੜਾ ਮਾੜਾ ਸਮਾਂ ਹੈ ਪੰਜਾਬੀਆਂ ਦੇ ਲਈ। ਹੁਣ ਇੱਕ ਪਾਸੇ ਤਾਂ ਉਹ ਲੋਕ ਹੈ ਜਿਹੜੇ ਸਿਰਫ ਤੇ ਸਿਰਫ ਗੱਲਾਂ ਕਰਕੇ ਮਤਲਬ ਲੋਕਾਂ ਦਾ ਢਿੱਡ ਭਰਦੇ ਆ, ਔਰ ਇੱਕ ਪਾਸੇ ਜਿਹੜੇ ਉਹ ਲੋਕ ਨੇ ਜਿਨ੍ਹਾਂ ਨੇ ਪੰਜਾਬ ਦੀ ਬਿਹਤਰੀ ਦੇ ਲਈ, ਪੰਜਾਬ ਦੇ ਵਿਕਾਸ ਦੇ ਲਈ, ਪੰਜਾਬ ਦੀ ਤਰੱਕੀ ਦੇ ਲਈ, ਪੰਜਾਬ ਦੀ ਭਲਾਈ ਦੇ ਲਈ ਬਹੁਤ ਸਾਰੇ ਕੰਮ ਕੀਤੇ ਆ। ਔਰ ਮੈਨੂੰ ਇੱਥੇ ਇਹ ਗੱਲ ਕਹਿੰਦਿਆਂ ਵੀ ਮਤਲਬ ਕੋਈ ਅਤਕਥਨੀ ਨਹੀਂ ਜਾਂ ਮੈਨੂੰ ਇਸ ਗੱਲ ਦੇ ਕੋਈ ਤੌਖਲਾ ਨਹੀਂ ਕਿ ਜਿਵੇਂ ਕਿਸੇ ਸ਼ਾਇਰ ਨੇ ਲਿਖਿਆ ਕਿ ਤੰਗ ਆਏ ਹੋਏ ਫੁੱਲ, ਤੰਗ ਆਏ ਹੋਏ ਫੁੱਲ, ਸਤਾਈਆਂ ਹੋਈਆਂ ਲਗਰਾਂ, ਤੰਗ ਆਏ ਹੋਏ ਫੁੱਲ, ਸਤਾਈਆਂ ਹੋਈਆਂ ਲਗਰਾਂ, ਮਾਲੀ ਦੀ ਇਹ ਲਾਹ ਦੇਣਗੇ ਦਸਤਾਰ ਇੱਕ ਦਿਨ। ਚਲੋ, ਉਹ ਤਾਂ ਵਕਤ ਦੇ ਗਰਭ ਦੇ ਵਿੱਚ ਹੈ ਕਿ ਪੰਜਾਬ ਦੇ ਲੋਕ ਕਿਹਦੀ ਦਸਤਾਰ ਲਾਹੁੰਦੇ ਨੇ ਤੇ ਕਿਹਦੀ ਸਿਰ ਦੇ ਉੱਤੇ ਇਹ ਸਜਾਉਂਦੇ ਨੇ। ਪਰ ਆਪਾਂ ਆਹ ਤੁਹਾਡੇ ਨਾਲ ਮੈਂ ਵੀਡੀਓ ਦੇਖਦਾ ਔਰ ਦੇਖਦਾ ਤੁਸੀਂ ਸਾਰੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਸਰਦਾਰ ਭਗਵੰਤ ਮਾਨ ਸਾਹਿਬ ਦੇ, ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਜਿਹੜੀ ਸਪੀਚ ਸੁਣਦੇ ਹੋ ਤੇ ਦੂਜੇ ਪਾਸੇ ਆ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ, ਸ਼੍ਰੋਮਣੀ ਅਕਾਲੀ ਦਲ ਦੇ ਕੈਸ਼ੀਅਰ ਔਰ ਸਾਬਕਾ ਪਾਰਲੀਮਾਨੀ ਸਕੱਤਰ, ਸਾਬਕਾ ਵਿਧਾਇਕ ਸ਼੍ਰੀ ਨਰਿੰਦਰ ਸ਼ਰਮਾ ਜੀ ਦੀ ਜ਼ੁਬਾਨੀ ਤੁਸੀਂ ਸੁਣੋ ਕਿ ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਸਪੀਚ ਦੇ ਵਿੱਚ ਔਰ ਸ਼੍ਰੀ NK Sharma ji ਦੀ ਸਪੀਚ ਦੇ ਵਿੱਚ, ਮੀਨਸ ਕਿ ਆਮ ਆਦਮੀ ਪਾਰਟੀ ਇੱਕ ਪਾਸੇ ਜੇ ਆਪਾਂ ਰੱਖੀਏ, ਉਹਨੂੰ ਕੰਪੇਅਰ ਕਰੀਏ ਤੇ ਦੂਸਰੇ ਪਾਸੇ ਸ਼੍ਰੋਮਣੀ ਅਕਾਲੀ ਦਲ, ਦੋਨਾਂ ਦਾ ਕੰਪੇਅਰ ਕਰਕੇ ਦੇਖਿਓ ਕਿ ਕਿਹੜੇ ਲੋਕ, ਕਿਹੜੀ ਪਾਰਟੀ, ਕਿਹੜਾ ਲੀਡਰ ਪੰਜਾਬੀਆਂ ਦੇ ਪੱਲੇ ਕੁਝ ਪਾ ਰਿਹਾ ਤੇ ਕਿਹੜਾ ਸਿਰਫ ਤੇ ਸਿਰਫ ਵਕਤ ਲੰਘਾ ਰਿਹਾ। ਆਓ ਸੁਣਦੇ ਹਾਂ ਇਹ ਵੀਡੀਓ ਤੇ ਇਹ ਸਪੀਚ।
ਕਰ ਸਕਦੇ ਆ, ਉਹ ਚੰਗੀ ਕਮੇਡੀ ਕਰ ਸਕਦੇ ਆ, ਉਹਨਾਂ ਦਾ ਕਿੱਤਾ ਆ, ਪੇਸ਼ਾ ਆ। ਤੁਸੀਂ ਉਹਨਾਂ ਨੂੰ ਕਹੋ ਵੀ ਗਲੀਆਂ, ਸੜਕਾਂ, ਮੰਡੀਆਂ ਬਣਾ ਦੇ, ਉਹ ਥੋੜੀ ਬਣਾ ਸਕਦੇ ਆ, ਕਿਉਂਕਿ ਉਹਨਾਂ ਨੇ ਤਾਂ ਕਮੇਡੀ ਕਰੀ ਆ, ਗਲੀਆਂ ਥੋੜੀ ਬਣਾਈ, ਲੋਕਾਂ ਦੀ ਸੇਵਾ ਥੋੜੀ ਕਰੀ ਆ ਕਦੇ। ਸੋ ਲੋਕ ਭੁਲੇਖੇ 'ਚ ਆ ਗਏ। ਤੁਸੀਂ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ, ਠੀਕ ਆ, ਕਮੇਡੀ ਨਹੀਂ ਕਰ ਸਕਦੇ, ਮਾਨ ਸਾਹਿਬ ਦੀ ਤਰ੍ਹਾਂ ਗੀਤ ਨਹੀਂ ਗਾ ਸਕਦੇ, ਪਰ ਜੇ ਤੁਸੀਂ ਉਹਨਾਂ ਨੂੰ ਕਹੋ ਵੀ ਏਅਰਪੋਰਟ ਬਣਾ ਦੇ, ਸੜਕਾਂ ਬਣਾ ਦੇ, ਮੰਡੀਆਂ ਬਣਾ ਦੇ, ਬਿਜਲੀ ਪੈਦਾ ਕਰ ਦੇ, ਸਰਦਾਰ ਸੁਖਬੀਰ ਸਿੰਘ ਬਾਦਲ ਕਰ ਸਕਦੇ ਆ, ਕਿਉਂਕਿ ਉਹਨਾਂ ਦੇ ਅੰਦਰ ਸੇਵਾ ਭਾਵਨਾ ਹੈ। ਅੱਜ ਆਪਾਂ ਐਕਸਪੈਰੀਮੈਂਟ ਕਰਕੇ ਨਾ ਜੀ ਪੰਜਾਬ ਦਾ ਭੱਠਾ ਬਿਠਾ ਲਿਆ, ਕਰਜ਼ਈ ਹੋ ਗਿਆ ਪੰਜਾਬ। ਤੁਸੀਂ ਹਾਲਾਤ ਦੇਖ ਲਿਓ ਆ, ਮੈਨੂੰ ਲੱਗਦਾ ਦਸੰਬਰ ਜਨਵਰੀ ਤੱਕ ਦਿਵਾਲੀਆ ਘੋਸ਼ਿਤ ਹੋ ਜਾਣਾ, ਵਿੱਤੀ ਐਮਰਜੈਂਸੀ ਪੰਜਾਬ 'ਚ ਲੱਗ ਜਾਣੀ। ਲੋਕ ਗੱਲਾਂ ਕਰਦੇ ਆ, ਅੱਜ ਵੀ ਤੁਸੀਂ ਸਾਡੇ ਵਿਰੋਧੀਆਂ ਦੇ ਲੈਕਚਰ ਸੁਣ ਲਿਓ, ਜੇ ਉਹਨਾਂ ਲੈਕਚਰਾਂ 'ਚ ਉਹਨਾਂ ਜੀ ਸੁਖਬੀਰ ਬਾਦਲ ਦਾ ਨਾਂ ਕੱਢ ਦਿਓ, ਲੈਕਚਰ ਖਤਮ ਹੋ ਜਾਂਦਾ, ਕੁਝ ਵੀ ਨਹੀਂ ਰਹਿੰਦਾ। ਸਾਡੀ ਸਰਕਾਰ 10 ਸਾਲ ਪੰਜਾਬ 'ਚ ਰਹੀ। ਉਸ ਸਮੇਂ ਦੇ ਦੌਰਾਨ 84,000 ਕਰੋੜ ਰੁਪਇਆ ਕਰਜ਼ਾ ਪੰਜਾਬ ਨੇ ਲਿਆ, ਪਰ ਅਸੀਂ ਸੜਕਾਂ ਬਣਾਈਆਂ, ਏਅਰਪੋਰਟ ਬਣਾਏ, ਬਿਜਲੀ ਪੈਦਾ ਕਰੀ, ਐਜੂਕੇਸ਼ਨ 'ਚ ਕੰਮ ਕਰਿਆ, ਹੈਲਥ 'ਚ ਕੰਮ ਕਰਿਆ, ਇਸ ਤਰ੍ਹਾਂ ਦੀਆਂ ਏਸੀ ਮੰਡੀਆਂ ਬਣਾਈਆਂ, ਪਾਰਕਾਂ ਬਣਾਈਆਂ, ਸਟੇਡੀਅਮ ਬਣਾਏ, ਗਰੀਬਾਂ ਦੀ ਵੈਲਫੇਅਰ ਸਕੀਮਾਂ ਲਾਗੂ ਕਰੀਆਂ, ਮੁਲਾਜ਼ਮਾਂ ਨੂੰ ਪੇ ਕਮਿਸ਼ਨ ਦਏ, 2.5 ਲੱਖ ਮੁਲਾਜ਼ਮ ਭਰਤੀ ਕਰੇ। ਉਹਦੇ ਨਤੀਜੇ ਰਹੇ ਵੀ ਪੰਜਾਬ ਦੀ ਜਿਹੜੀ ਆਮਦਨ ਆ 18-19% ਲਗਾਤਾਰ ਵਧੀ। ਆਮਦਨ ਤੇ ਕਰਜ਼ੇ ਦੀ ਜਿਹੜੀ ਰੇਸ਼ੋ ਆ, ਉਸ ਟਾਈਮ 31% ਹੋ ਗਈ ਸੀ। 6% ਕਰਜ਼ਾ 10 ਸਾਲਾਂ 'ਚ ਹਿੰਦੁਸਤਾਨ ਦੀ ਪਹਿਲੀ ਸਰਕਾਰ ਸ਼੍ਰੋਮਣੀ ਅਕਾਲੀ ਦਲ ਨੇ ਘਟਾਇਆ। ਅੱਜ ਹਾਲਤ ਦੇਖੋ ਤੁਸੀਂ, ਮੈਂ ਅਖਬਾਰ 'ਚ ਪੜ੍ਹ ਰਿਹਾ ਤਾ, ਆਮਦਨ ਤੇ ਕਰਜ਼ੇ ਦੀ ਰੇਸ਼ੋ 49% ਆ। ਆਮਦਨ 50,000 ਆ ਤੇ ਜਿਹੜੀ ਕਮਿਟਡ ਖਰਚੇ ਆ 1 ਲੱਖ ਕਰੋੜ ਆ। ਪੰਜਾਬ ਸਰਕਾਰ ਦੇ ਚੈੱਕ ਕਰ ਲਿਓ।
ਇਹ ਕਿਆ ਕਰਦੇ ਆ? 50,000 ਕਰੋੜ ਆਮਦਨ ਆ, 35,000 ਕਰੋੜ ਰੁਪਏ ਕਰਜ਼ਾ ਲੈਂਦੇ ਆ ਹਰ ਸਾਲ, ਜਿਹੜਾ ਸਾਡੀ ਸਰਕਾਰ 'ਚ 6000 ਕਰੋੜ ਚੜ੍ਹਦਾ ਤਾ, ਕਾਂਗਰਸ ਦੀ ਸਰਕਾਰ 'ਚ 15,000 ਕਰੋੜ ਚੜ੍ਹਦਾ ਤਾ। 35,000 ਕਰਜ਼ਾ ਲੈਂਦੇ ਆ, 6-7 ਹਜ਼ਾਰ ਕਰੋੜ ਦੀਆਂ ਹਰ ਸਾਲ ਜ਼ਮੀਨਾਂ ਵੇਚਦੇ ਆ ਤੇ 6-7 ਹਜ਼ਾਰ ਕਰੋੜ ਦੇ ਬਿੱਲ ਅਗਲੇ ਸਾਲ ਤੇ ਡੈਫਰ ਕਰ ਦਿੰਦੇ ਆ। ਹੁਣ ਉਹ ਵੱਧ ਕੇ ਇੰਨੇ ਹੋ ਗਏ, ਕਰਜ਼ੇ ਦੀ ਲਿਮਟ ਵੀ ਕ੍ਰਾਸ ਹੋ ਗਈ। ਅੱਜ 16% ਡੀਏ ਤੁਹਾਡਾ ਡਿਊ ਆ। ਪੂਰੇ ਹਿੰਦੁਸਤਾਨ 'ਚ ਸਭ ਤੋਂ ਘੱਟ ਜੇ ਤਨਖਾਹਾਂ ਕਿਸੇ ਮੁਲਾਜ਼ਮ ਦੀ, ਉਹ ਅੱਜ ਪੰਜਾਬ ਦੇ ਮੁਲਾਜ਼ਮ ਦੀ ਆ। ਔਰ ਜਿਹੜਾ ਮੁਲਾਜ਼ਮ ਭਰਤੀ ਰਿਟਾਇਰ ਹੋ ਜੇ, ਦੁਬਾਰਾ ਰੱਖਿਆ ਨਹੀਂ ਜਾਂਦਾ। 50-50 ਹਜ਼ਾਰ ਆ। ਐਜੂਕੇਸ਼ਨ 'ਚ ਚੀਮਾ ਸਾਹਿਬ ਦੱਸਣਗੇ, ਸਾਡੀ ਸਰਕਾਰ 'ਚ 30 ਬੱਚਿਆਂ ਪਿੱਛੇ ਇੱਕ ਟੀਚਰ ਤਾ, ਅੱਜ 47 ਪਿੱਛੇ ਇੱਕ ਟੀਚਰ ਆ। ਇਹੀ ਕਾਰਨ ਆ ਫਟਾਫਟ ਜ਼ਮੀਨਾਂ ਵੇਚਣ ਤੇ ਲੱਗੇ ਹੋਏ ਆ। ਇਹ ਮੰਡੀ ਜਿਹੜੀ ਆ ਨਾ ਜੀ, ਇਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਵਿਜ਼ਨ ਦੀ ਨਿਸ਼ਾਨੀ ਆ। ਮੈਂ ਚੇਅਰਮੈਨ ਪਲਾਨਿੰਗ ਬੋਰਡ ਔਰ ਹਲਕਾ ਇੰਚਾਰਜ ਸੀਗਾ ਇੱਥੇ, ਏਸੀ ਮੰਡੀ ਬਣਾਈ ਤੀ ਇੱਥੇ। ਸਰਦਾਰ ਸੁਖਬੀਰ ਸਿੰਘ ਬਾਦਲ ਦਾ ਸੁਪਨਾ ਸੀਗਾ ਵੀ ਮੋਹਾਲੀ 'ਚ ਕਾਰਗੋ ਏਅਰਪੋਰਟ ਬਣਾਵਾਂਗੇ, ਇੱਥੋਂ ਸਿੱਧਾ ਮਾਲ ਖਾੜੀ ਦੇ ਦੇਸ਼ਾਂ ਨੂੰ ਸਾਰੀ ਜਗ੍ਹਾ ਜਾਊਗਾ। ਤੁਸੀਂ ਦੇਖੋ ਕਿੰਨੀ ਕਾਰਗੋ ਏਅਰਪੋਰਟ ਦੀ ਪੰਜਾਬ ਨੂੰ ਕਿੰਨੀ ਲੋੜ ਆ। ਸਾਡਾ ਚਾਰਾ ਹੀ ਜਾ ਸਕਦਾ ਆ ਬਾਹਰਲੀਆਂ ਜਿਹੜੇ ਸਾਊਦੀ ਅਰਬ ਤੱਕ, ਕਿੱਥੇ ਤੱਕ ਜਾ ਸਕਦਾ। ਇੱਥੋਂ ਸਮਾਨ ਕਲੈਕਟ ਕਰਕੇ ਅੱਗੇ ਜਾ ਸਕਦਾ। ਕਿੰਨਾ ਸਮਾਨ ਬਰਬਾਦ ਹੁੰਦਾ ਹੈ ਪੰਜਾਬ 'ਚ। ਮੁੜ ਕੇ ਕਾਰਗੋ ਏਅਰਪੋਰਟ ਤਾਂ ਕਿਹੜੇ ਭੜਵੇ ਨੇ ਬਣਾਉਣਾ, ਤਾਂ ਜਿਹੜੀ ਬਣੀ ਹੋਈ ਪ੍ਰਾਪਰਟੀਆਂ ਵੇਚਣ ਤੇ ਲੱਗੇ।
ਤੁਸੀਂ ਸੁਣ ਹੀ ਲਿਆ ਕਿ ਸ਼੍ਰੋਮਣੀ ਅਕਾਲੀ ਦਲ ਦੇ ਕੈਸ਼ੀਅਰ ਔਰ ਸਾਬਕਾ ਪਾਰਲੀਮਾਨੀ ਸਕੱਤਰ ਸ਼੍ਰੀ ਨਰਿੰਦਰ ਕੁਮਾਰ ਸ਼ਰਮਾ ਜੀ, ਜਿਹੜੇ ਲੰਮੇ ਸਮੇਂ ਤੋਂ ਸ਼੍ਰੋਮਣੀ ਅਕਾਲੀ ਦਲ ਦੀ ਸੇਵਾ ਕਰਦੇ ਆ ਔਰ ਉਹਨਾਂ ਨੇ ਸਾਰੀ ਜਿਹੜੀ ਗੱਲਬਾਤ ਤੁਹਾਡੇ ਨਾਲ ਸਾਂਝੀ ਕੀਤੀ। ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਬਸ ਇੰਨਾ ਹੀ ਤੇ ਮੈਨੂੰ ਦਿਓ ਇਜਾਜ਼ਤ। ਜਿਨ੍ਹਾਂ ਜਿਨ੍ਹਾਂ ਮੇਰੇ ਸਾਥੀਆਂ ਨੇ ਹਾਲੇ ਤੀਕ lok chetnatv ਨੂੰ ਸਬਸਕ੍ਰਾਈਬ ਨਹੀਂ ਕੀਤਾ, ਕਿਰਪਾ ਕਰਕੇ ਸਬਸਕ੍ਰਾਈਬ ਜ਼ਰੂਰ ਕਰ ਲਓ ਔਰ ਆਪਣੇ ਵਡਮੁੱਲੇ ਵਿਚਾਰ ਲਾਈਕ ਸ਼ੇਅਰ ਕਰਨ ਤੋਂ ਬਾਅਦ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਿਰਪਾ ਕਰਕੇ ਜ਼ਰੂਰ ਦਿਆ ਕਰੋ, ਕਿਉਂਕਿ ਤੁਹਾਡੇ ਜਿਹੜੇ ਸ਼ਬਦ ਨੇ, ਤੁਹਾਡੀਆਂ ਜਿਹੜੀਆਂ ਸਲਾਹਾਂ ਨੇ, ਤੁਹਾਡੇ ਜਿਹੜੇ ਸੁਝਾਅ ਨੇ, ਉਹਨਾਂ ਦੇ ਅਨੁਸਾਰ ਅਸੀਂ ਪ੍ਰੋਗਰਾਮ ਕਰਕੇ ਤੁਹਾਡੇ ਦਿਲਾਂ ਦੇ ਅੰਦਰ ਤੱਕ ਲੈ ਜਾਣ ਦੀ ਕੋਸ਼ਿਸ਼ ਦੇ ਵਿੱਚ ਅਸੀਂ ਹਮੇਸ਼ਾ ਰਹਿਣਾ ਹੈ। ਆਉਣ ਵਾਲੇ ਸਮੇਂ ਦੇ ਵਿੱਚ ਵੀ ਰਹਿੰਦੇ ਰਹਾਂਗੇ। ਸੋ ਅੱਜ ਤੱਕ ਦੇ ਲਈ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਸ਼ੱਬਾ ਖੈਰ।